ਤੇਰੀ ਯਾਦ ਚੰਦਰੀਏ ਸਤਾਉਂਦੀ ਨੀ, ਹਾਏ ਮੈਨੂੰ ਨਿੱਤ ਰਵਾਉਂਦੀ ਨੀ। ਤੇਰੀ ਯਾਦ ਚੰਦਰੀਏ ਸਤਾਉਂਦੀ ਨੀ, ਹਾਏ ਮੈਨੂੰ ਨਿੱਤ ਰਵਾਉਂਦੀ ਨੀ। ਮੇਰਾ ਕੋਈ ਨਾ, ਮੇਰਾ ਕੋਈ ਨਾ ਹੋਰ ਸਹਾਰਾ, ਤੱਕਾਂ ਮੈਂ ਤੈਨੂੰ ਨੀ, ਚੱਲਦਾ ਨਾ ਕੋਈ ਚਾਰਾ, ਤੱਕਾਂ ਮੈਂ ਤੈਨੂੰ ਨੀ, ਚੱਲਦਾ ਨਾ ਕੋਈ ਚਾਰਾ। ਮੈਂ ਰੱਖਿਆ ਦਿਲ 'ਚ ਵਸਾ ਕੇ ਨੀ, ਮਿਲ ਲੈ ਮੈਨੂੰ ਕਦੇ ਤੂੰ ਆ ਕੇ ਨੀ। ਮੈਂ ਰੱਖਿਆ ਦਿਲ 'ਚ ਵਸਾ ਕੇ ਨੀ, ਮਿਲ ਲੈ ਮੈਨੂੰ ਕਦੇ ਤੂੰ ਆ ਕੇ ਨੀ। ਤੇਰੇ ਬਾਝੋਂ, ਤੇਰੇ ਬਾਝੋਂ ਸੁੰਨਾ ਲੱਗੇ ਜੱਗ ਸਾਰਾ ਨੀ। ਤੱਕਾਂ ਮੈਂ ਤੈਨੂੰ, ਚੱਲਦਾ ਨਾ ਚਾਰਾ ਨੀ। ਤੱਕਾਂ ਮੈਂ ਤੈਨੂੰ, ਚੱਲਦਾ ਨਾ ਚਾਰਾ ਨੀ।